ਅ, ਜੀ ਸਰ, ਅੱਜ ਕੈਸੋ ਆਪਰੇਸ਼ਨ ਦੇ ਤਹਿਤ ਬਰਨਾਲਾ ਦੀ ਇੱਕ ਬਸਤੀ ਦੇ ਵਿੱਚ ਸਰਚ ਕਰਨ ਆਏ ਹੋ, ਕੀ ਕੁਝ ਮਿਲਿਆ, ਕੀ ਕਹਿਣਾ ਚਾਹੋਗੇ? ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਕਿੰਨੀ ਕੁ ਪ੍ਰਾਪਤੀ ਹੈ, ਕੀ ਕਹਿਣਾ ਚਾਹੋਗੇ ਇਸ ਮੁਹਿੰਮ ਦੇ ਬਾਰੇ?
ਦੇਖੋ ਜੀ, ਜਿਹੜਾ ਕਾਸੋ ਆਪਰੇਸ਼ਨ ਹੈਗਾ, ਇਹ ਟਾਈਮ ਟੂ ਟਾਈਮ ਇਹ ਚੱਲਦਾ ਹੈਗਾ ਔਰ ਕ- ਪਿਛਲੇ ਕਈ ਦਹਾਕਾਂ ਤੋਂ ਇਹ ਕੰਮ ਚੱਲ ਰਿਹਾ ਹੈਗਾ। ਲੇਕਿਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਵਾਰ ਅਗੇਂਸਟ ਡਰੱਗਸ, ਇਹ ਕਹਿੰਦਾ ਜਿਹੜੀ ਹੈਗੀ ਬਹੁਤ ਤੇਜ਼ੀ ਫੜ ਰਹੀ ਹੈ ਔਰ ਇਹਦੇ ਵਿੱਚ ਇਹ ਅਸੀਂ ਵਚਨਬੱਧ ਹੈਗੇ ਆ। ਸਾਡੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਪੰਜਾਬ ਸਰਕਾਰ ਵਚਨਬੱਧ ਹੈ ਵੀ ਇਹ ਜਿਹੜਾ ਕੋਹੜ ਹੈਗਾ, ਇਹ ਜੜ੍ਹੋਂ ਖਤਮ ਕਰਨਾ ਹੈ। ਅੱਜ ਦੇ ਆਪਰੇਸ਼ਨ ਦੇ ਵਿੱਚ ਦੋ ਜਗ੍ਹਾ ਆਪਰੇਸ਼ਨ ਚੱਲ ਰਿਹਾ, ਇੱਕ ਇੱਥੇ ਚੱਲ ਰਿਹਾ ਤੇ ਇੱਕ ਚੱਲ ਰਿਹਾ ਹੈਗਾ ਆਪਣਾ ਭਦੌੜ ਚੱਲ ਰਿਹਾ ਹੈਗਾ, ਜੋਗੀ ਬਸਤੀ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਤੇ ਇਹਦੇ 'ਚ ਇਹਦੇ 'ਚ ਜਿਹੜੀ ਡਿਪਲੋਇਮੈਂਟ ਆ ਅਸੀਂ ਫੋਰਸ ਕੀ, ਮੈਂ ਤੁਹਾਨੂੰ ਦੱਸਦਾ ਹਾਂ। ਇਹਦੇ 'ਚ ਜਿਹੜੀ ਡਿਪਲੋਇਮੈਂਟ ਹੈਗੀ ਆ, ਤਕਰੀਬਨ ਸਾਡੇ ਦਸ ਜੀਓਜ਼ ਲੱਗੇ ਆ, ਦੋ ਐਸਪੀ ਸਾਹਿਬਾਨ ਲੱਗੇ ਆ, ਛੇ ਕਿੰਨੇ ਗਜ਼ਟਿਡ ਅਫਸਰ ਲੱਗੇ ਹੈਗੇ ਆ, ਦਸ ਐਸਐਚਓਜ਼ ਲੱਗੇ ਆ, ਤਿੰਨ ਚੌਂਕੀ ਇੰਚਾਰਜ ਲੱਗੇ ਤੇ ਤਕਰੀਬਨ ਢਾਈ ਸੌ ਦੇ ਵਿੱਚ ਫੋਰਸ ਲੱਗੀ ਆ, ਜਿਹਦੇ 'ਚ ਪੈਂਹਠ ਲੇਡੀ ਕਨਸਟੇਬਲਸ ਵੀ ਹੈਗੀ ਹੈ।
ਸਰ, ਗੱਲ ਕਰੀਏ ਕਿ ਵੀ ਚਾਰ ਵਾਰ ਆਪਣੀਆਂ ਮਤਲਬ ਰੇਡਾਂ ਪੈ ਚੁੱਕੀਆਂ ਨੇ, ਆਪਾਂ ਸਾਰਾ ਸੈਂਸੀ ਬਸਤੀ ਸਾਰਾ ਖੰਗਾਲ ਚੁੱਕੇ ਹਾਂ, ਪਰ ਮਤਲਬ ਉਪਲਬਧੀ ਆਪਾਂ ਨੂੰ ਕੁਝ ਵੀ ਨਹੀਂ ਹਾਸਲ ਹੋ ਰਹੀ।
ਦੇਖੋ, ਗੱਲ ਇਹ ਹੈ ਵੀ ਇਹਦੇ ਵਿੱਚੋਂ ਹੀ ਇਹਦੇ ਵਿੱਚੋਂ ਹੀ ਕੁਛ ਆ ਕੇ ਪਹਿਲਾਂ ਦੱਸ ਦਿੰਦੇ ਵੀ ਜੀ ਇੱਥੇ ਪੁਲਿਸ ਰੇਡ ਕਰਨ ਵਾਲੀ ਹੈ, ਲੇਕਿਨ ਸਾਡਾ ਫਰਜ਼ ਬਣਦਾ ਵੀ ਅਸੀਂ ਆ ਕੇ ਇੱਥੇ ਆਈਏ ਤੇ ਚੈੱਕ ਕਰੀਏ ਵੀ ਜੇ ਸਾਨੂੰ ਕੋਈ ਰਿਕਵਰੀ ਮਿਲਦੀ ਹੈ ਤੇ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ।
ਨਸ਼ਾ ਉੱਥੇ ਹੀ ਹੈ।
ਹੁਣ ਤੱਕ ਜਿਹੜਾ ਹੈਗਾ, ਰੀਸੈਂਟਲੀ ਮੈਂ ਗੱਲ ਕਰਦਾ, ਪੁਰਾਣੀ ਨਹੀਂ ਗੱਲ ਕਰੂੰਗਾ, ਇੱਕ ਤਰੀਕ ਤੋਂ ਲੈ ਕੇ ਹੁਣ ਤੱਕ ਅਠਾਈ ਮੁਕੱਦਮੇ ਜਿਹੜੇ ਹੈਗੇ ਦਰਜ ਕੀਤੇ ਗਏ ਆ, ਜਿਹਦੇ ਚੋਂ ਇਕਾਨਵੇਂ ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਗਏ ਆ, ਇੱਕ ਸੌ ਛਿਹੱਤਰ ਬੰਦੇ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਤੇ ਸਾਡਾ ਇਹ ਹੈ ਵੀ ਘੱਟੋ ਘੱਟ ਉਹਨਾਂ ਨੂੰ ਕਨਵਿਕਸ਼ਨ ਅਸੀਂ ਜ਼ਰੂਰ ਕਰਾਈਏ। ਉਹਦੇ ਵਿੱਚ ਹਰੇਕ ਜਿਹੜਾ ਆਈਓ ਹੈਗਾ ਉਹਦੇ 'ਚ ਲੱਗਿਆ ਹੋਇਆ ਵੀ ਤਾਂ ਕਿ ਇਹਨੂੰ ਕਹਿੰਦੇ ਜਿਹੜਾ ਬੰਦਾ ਹੈਗਾ ਸਜ਼ਾ ਹੋਵੇ। ਹੁਣ ਮੈਂ ਤੁਹਾਡੇ ਸਾਹਮਣੇ ਸਾਰੇ ਬਸਤੀ 'ਚ ਜਾ ਕੇ ਆਇਆ, ਛੋਟੇ ਛੋਟੇ ਬੱਚੇ ਆ, ਸਾਰੀ ਜਵਾਨੀ ਦਾ ਘਾਣ ਹੋ ਰਿਹਾ ਹੈਗਾ। ਮੈਂ ਸਾਨੂੰ ਅਪੀਲ ਵੀ ਇਹ ਕਰੂੰਗਾ ਵੀ ਇਸ ਕੰਮ 'ਚ ਕੁਛ ਨਹੀਂ ਪਿਆ ਤੇ ਇਹ ਜਿਹੜਾ ਨਸ਼ਾ ਹੈਗਾ ਅੱਜ ਤੱਕ ਕਿਸੇ ਦਾ ਕਹਿੰਦੇ ਘਰ ਨਹੀਂ ਵਸਿਆ ਇਹਦੇ ਨਾਲ, ਤੇ ਕਾਈਂਡਲੀ ਇਹਨੂੰ ਛੱਡੋ। ਦੇਖੋ ਜੀ, ਇਹ ਵੀ ਆਪਣੇ ਸਮਾਜ ਦੇ ਬੱਚੇ ਹੈਗੇ ਆ, ਠੀਕ ਹੈ। ਜੇ ਕੋਈ ਗਲਤ ਰਸਤੇ 'ਚ ਪੈ ਗਿਆ, ਉਹਨੂੰ ਸੁਧਾਰਨਾ ਤਾਂ ਅਸੀਂ ਆ। ਅਸੀਂ ਇਹਨਾਂ ਦੇ ਕੋਈ ਦੁਸ਼ਮਣ ਨਹੀਂ ਹੈਗੇ, ਅਸੀਂ ਤਾਂ ਇਹਨਾਂ ਦੇ ਵਿੱਚੋਂ ਹੀ ਆਏ ਆ। ਸਾਡਾ ਇਹ ਹੈ ਵੀ ਇਹ ਬੱਚੇ ਪੜ੍ਹ ਲਿਖ ਜਾਣ, ਇਹ ਦੇਸ਼ ਦੇ ਨਾਗਰਿਕ ਚੰਗੇ ਬਣਨ, ਤਾਂ ਕਿ ਕਹਿੰਦੇ ਮਤਲਬ ਇਹ ਦੇਸ਼ ਦਾ ਭਲਾ ਕਰਨ।
ਜੇ ਸਰ, ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਦੇ ਬਾਰੇ ਕੀ ਕੀ
ਉਹਦੇ ਵਾਸਤੇ ਡੀ ਐਡਿਕਸ਼ਨ ਸੈਂਟਰ ਅਸੀਂ ਬਣੇ ਹੈਗੇ। ਜਿਹੜਾ ਨਸ਼ਾ ਛੱਡਣਾ ਚਾਹੁੰਦਾ, they are most welcome. ਜੇ ਹੁਣ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਉਹਦੇ 'ਚ ਸਾਰਾ ਪੈਸਾ ਜਿਹੜਾ ਹੈਗਾ ਉਹ ਸਰਕਾਰ ਦੇਊਗੀ।
ਸਰ, ਕੋਈ ਇਹੋ ਜਿਹਾ ਉਪਰਾਲਾ ਵੀ ਕੀਤਾ ਜਾ ਸਕਦਾ ਜਿਹੜੇ ਨਸ਼ਾ ਵੇਚਦੇ ਨੇ, ਵੀ ਜਿਹੜੇ ਨਸ਼ਾ ਵੇਚਣੋਂ ਹਟਦੇ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ ਪੱਕਾ?
ਬਿਲਕੁਲ ਦਿੱਤਾ ਜਾਊਗਾ ਜੀ, ਇਹ ਪ੍ਰੋਵੀਜ਼ਨ ਹੈਗਾ, ਸਰਕਾਰ ਦੇ ਵੀ ਕੋਲੇ ਪ੍ਰੋਵੀਜ਼ਨ ਹੈਗਾ ਵੀ ਜਿਹੜੇ ਬੰਦਾ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਕਹਿੰਦਾ ਅਸੀਂ ਉਹ ਕਹਿੰਦਾ ਮਤਲਬ ਕਿਤੇ ਨਾ ਕਿਤੇ ਐਡਜਸਟ ਵੀ ਕਰਾਂਗੇ।
ਪੁਲਿਸ ਦੇ ਸਖਤ ਰਵੱਈਏ ਤੋਂ ਦੇਖ ਕੇ ਜੀ ਨਸ਼ਿਆਂ 'ਚ ਵੀ ਠੱਲ੍ਹ ਪਈ ਹੈ ਜੀ।
ਦੇਖੋ ਜੀ, ਇਹ ਸਾਡਾ ਕੋਈ ਸਖਤ ਰਵੱਈਆ ਨਹੀਂ, ਤੁਹਾਡੇ ਵਾਸਤੇ ਹੀ ਹੈਗਾ ਜੀ। ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਛੱਡ ਦਿਓ।
ਠੀਕ ਹੈ ਨਾ? ਸਖਤ ਤਾਂ ਇਹ ਹੈ ਵੀ ਜੇ ਜਿਹੜਾ ਆਦੀ ਹੋ ਚੁੱਕਿਆ, ਜਿਹੜਾ ਕਹਿੰਦਾ ਨਹੀਂ ਛੱਡਣਾ, ਤਾਂ ਫਿਰ ਉਹਦੇ ਵਾਸਤੇ ਤਾਂ ਫਿਰ ਸਖਤੀ ਤਾਂ ਵਰਤਣੀ ਪੈਣੀ ਹੈਗੀ।
ਪਰ ਸਰ, ਜਿਸ ਤਰ੍ਹਾਂ ਸੈਂਸੀ ਬਸਤੀ ਨੂੰ ਹੌਟਸਪੌਟ ਮੰਨਿਆ ਜਾਂਦਾ, ਇਸ ਤੋਂ ਇਲਾਵਾ ਵੀ ਨਸ਼ਾ
ਨਹੀਂ, ਹੋਰ ਵੀ ਕਹਿੰਦੇ ਚੱਲ ਰਹੀਆਂ। ਇਹ ਤੋਂ ਇਹ ਨਹੀਂ ਵੀ ਆਹੀ ਆਇਡੈਂਟੀਫਾਈ ਕੀਤੀ ਹੈ, ਦੋ ਤਿੰਨ ਜਗ੍ਹਾ ਪਹਿਲਾਂ ਵੀ ਰੇਡਸ ਹੋਈਆਂ ਹੈਗੀਆਂ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ, ਉੱਥੇ ਫਿਰ ਅਸੀਂ ਜਾਂਦੇ ਹੈਗੇ। ਅੱਜ ਸਾਡੇ ਕੋਲ ਇੱਥੇ ਸੀਗੀ ਇਨਫੋਰਮੇਸ਼ਨ ਵੀ ਇੱਥੇ ਹੈਗਾ ਕੁਛ, ਸਾਨੂੰ ਕਹਿੰਦੇ ਜਿਵੇਂ ਆਹ ਸ਼ਰਾਬ ਦਾ ਜਿਹੜਾ ਇੱਕ ਇੱਕ ਦੋ ਜ- ਜਗ੍ਹਾ ਸਾਨੂੰ ਮਿਲੀ ਹੈਗੀ ਹੈ। ਬਾਕੀ ਜਿਹੜੀ ਰਿਕਵਰੀਆਂ ਇਹ ਚੱਲ ਰਹੀਆਂ ਹੈਗੀਆਂ, ਜਿਹੜੀ ਰਿਕਵਰੀਆਂ ਉਹ ਹੋਣਗੀਆਂ ਸ਼ਾਮ ਨੂੰ ਤੁਹਾਨੂੰ ਕਹਿੰਦੇ ਐਸਐਸਪੀ ਸਾਹਿਬ ਆਲਮ ਸਾਹਿਬ ਕਹਿੰਦੇ ਦੱਸ ਦੇਣਗੇ।
ਜਿਵੇਂ ਕੱਲ ਗੈਂਗਸਟਰਾਂ ਦੇ ਉੱਤੇ ਬਕਾਇਦਾ ਪੁਲਿਸ ਨੇ ਬਹੁਤ ਵਧੀਆ ਮਤਲਬ ਕਿ ਯੋਗਦਾਨ ਦਿੱਤਾ।
ਉਹਦੇ ਬਾਰੇ ਤੁਹਾਨੂੰ ਐਸਐਸਪੀ ਸਾਹਿਬ ਦੱਸਣਗੇ ਉਹ ਜਿਹੜੇ ਗੈਂਗਸਟਰਾਂ ਦੇ ਬਾਰੇ ਨਾ।
ਪਹਿਲਾਂ ਪੀਸੀਆਰ ਹੁੰਦਾ ਸੀ, ਉਹਦੇ ਨਾਲ ਬਹੁਤ ਫਰਕ ਪੈਂਦਾ ਸੀ, ਹੁਣ ਫੋਰਸ ਘਟੀ ਹੋਈ ਹੈ, ਬਰਨਾਲਾ ਨੂੰ ਫੋਰਸ ਵਾਸਤੇ ਕਹਿ ਕੇ ਜਾਊਗਾ ਸਰ?
ਨਹੀਂ, ਫੋਰਸ ਤਾਂ ਪੂਰੀ ਹੈਗੀ ਹੈ ਉਹਦੇ ਚ। ਕਹਿੰਦੇ ਐਸਐਸਪੀ ਸਾਹਿਬ ਤੁਸੀਂ ਦੇਖ ਲਿਓ ਕਹਿੰਦੇ ਜਿਹੜੀ
ਸਰ, ਪੀਸੀਆਰ ਨੂੰ ਅਸੀਂ ਐਕਟੀਵੇਟ ਵੀ ਕਰਾ ਰਹੇ ਹਾਂ।
ਸਰ ਅੱਗੇ ਸੰਦੀਪ ਗੋਇਲ ਜੀ ਹੁੰਦੇ ਸੀ, ਉਦੋਂ ਚੌਦਾਂ ਦੇ ਲਗਭਗ ਪੀਸੀਆਰ ਚੱਲਦੇ, ਪੂਰਾ ਸ਼ਹਿਰ ਕਵਰ ਹੁੰਦਾ। ਹੁਣ ਪੀਸੀਆਰ ਦੇ ਮੁਲਾਜ਼ਮ ਘੱਟ ਆ, ਉਹਦੇ ਕਰਕੇ ਤੁਹਾਨੂੰ ਇਹ ਗੱਲ ਕਹਿ ਰਹੇ ਸੀ।
ਨਹੀਂ, ਪੀਸੀਆਰ ਤਾਂ ਕਹਿੰਦੇ ਫਿਰ ਐਕਟੀਵੇਟ ਕਰ ਦਿੰਦੇ ਆ ਕਿ ਵੈਸੇ ਤਾਂ ਚੱਲ ਰਹੀਆਂ ਹੈਗੀਆਂ।
ਅਸੀਂ review- ਅਸੀਂ review ਕਰ ਰਹੇ
ਹੁਣ ਦੁਬਾਰਾ ਕਹਿੰਦੇ ਜਿਹੜੇ ਹੈਗਾ ਸਰਕਾਰ ਹੋਰ ਵੀ ਗੱਡੀਆਂ ਦੇ ਰਹੀਆਂ, ਤਕਰੀਬਨ ਮੇਰੇ ਖਿਆਲ ਛੇ ਸੱਤ ਸੌ ਗੱਡੀ ਜਿਹੜੀ ਹੈਗੀ ਉਹ ਹੋਰ ਆ ਰਹੀ ਹੈ। ਕਿੰਨੀ ਬਰਨਾਲੇ ਨੂੰ ਅਲਾਟ ਹੁੰਦੀ ਹੈ, ਕਿੰਨੀਆਂ ਨਹੀਂ, ਉਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਇੱਥੇ ਪੀਸੀਆਰ ਹੀ ਪੀਸੀਆਰ ਹੋ ਜਾਣੀ ਹੈ।
ਸਰ, ਡੀਜੀਪੀ ਸਾਹਿਬ ਵੱਲੋਂ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਗਿਆ ਕਿ ਜਿੰਨੇ ਵੀ ਮਤਲਬ ਪੰਜਾਬ ਦੇ ਐਸਐਸਪੀ ਨੇ ਜਾਂ ਡੀਸੀ ਨੇ, ਸਾਰੇ ਆਪਣੀ ਜੋ ਨਸ਼ਾ ਤਸਕਰ ਦੀ ਸੂਚੀ ਆ ਉਹ ਬਣਾ ਕੇ ਦਿਓ। ਕਿ ਬਰਨਾਲਾ ਪੁਲਿਸ ਵੱਲੋਂ ਬਣਾਈ ਗਈ ਹੈ ਦੀ ਸੂਚੀ?
ਉਹ ਬਣਾ ਕੇ ਅਸੀਂ ਸ਼ੇਅਰ ਕੀਤੀ ਹੋਈ ਹੈ। ਇਹ ਕੌਨਫੀਡੈਂਸ਼ੀਅਲ ਹੈਗਾ ਤੇ ਉਹ ਕਹਿੰਦੇ ਉੱਤੇ ਗਈ ਹੈ ਵੀ ਜੇ ਅਸੀਂ ਡਿਸਕਲੋਜ਼ ਕਰਤਾ ਫਿਰ ਉਹ ਉਹ ਉਹਨਾਂ ਨੂੰ ਕਹਿੰਦੇ ਗਾਂਹ ਹੋ ਜਾਣਗੇ ਉਹ, ਤੇ ਇਸ ਕਰਕੇ ਉਹ ਜਿਹੜੀ ਹੈਗੀ ਸਾਰੀ ਅਸੀਂ ਕੰਪਾਈਲ ਕਰ ਲਈ ਵੀ ਕਿਹੜੇ ਕਿਹੜੇ ਬੰਦੇ ਹੈਗੇ ਆ ਤੇ ਆਇਡੈਂਟੀਫਾਈ ਕਰਕੇ ਤੇ ਉਸ ਹਿਸਾਬ ਨਾਲ ਉਹਨਾਂ ਦੇ ਕਾਰਵਾਈ।
ਕਿਵੇਂ ਦਾ ਐਕਸ਼ਨ ਲਿਆ ਜਾਊ ਉਹਨਾਂ ਖਿਲਾਫ?
ਦੇਖੋ, ਜੋ ਕਾਨੂੰਨ ਨੂੰ ਤੋੜੂਗਾ ਉਹ ਕਾਨੂੰਨ ਦੇ ਮੁਤਾਬਕ ਉਹਦੇ ਤੇ ਐਕਸ਼ਨ ਜਿਹੜਾ ਹੈਗਾ ਲਿਆ ਜਾਊਗਾ।
ਜਿਹੜੀ ਕੋਠੀਆਂ ਢਾਈਆਂ ਗਈਆਂ ਸੀ, ਉਹਦੇ ਲੈ ਕੇ ਪੰਜਾਬ 'ਚ ਇੱਕ ਆਵਾਜ਼ ਉੱਠੀ ਸੀ ਕਿ ਕੋਠੀਆਂ ਤਾਂ ਨਜਾਇਜ਼ ਕਬਜ਼ੇ ਲਈ ਤੋੜੀਆਂ ਗਈਆਂ, ਪਰ ਇਹਨੂੰ ਨਸ਼ੇ ਨਾਲ ਜੋੜ ਦਿੱਤਾ ਗਿਆ।
ਨਹੀਂ, ਉਹਦੇ ਬਾਰੇ ਨੋ ਕਮੈਂਟਸ, ਮੈਨੂੰ ਨਹੀਂ ਉਹਦੇ ਬਾਰੇ।